ਦਾ ਕਹਿੰਦਾ ਹੁਣ ਕੀ ਕਰ ਉਹ ਤਾਂ ਥੱਲੇ
ਅੱਗੇ ਕਹਤਾ ਗਾਂ
ਉਹ 17 ਨੂੰ ਝੱਕ ਛੱਡ ਦੇ
ਜਮਾ ਥੱਲੇ ਛੱਡਤਾ ਹੁਣ ਇਦੋਂ ਥੱਲੇ ਕੀ ਹੁੰਦਾ ਉਹਦਾ ਦੇਣ ਵਾਲੀ ਗੱਲ
ਭਾਈ ਨਹੀਂ ਤੈਨੂੰ ਮੈਂ ਦੱਸਾਂ ਕੁਛ
ਉਹ ਕਿੰਨੇ ਲਾਤੇ 13 ਕਹਤਾ ਯਾਰ ਆ ਫੜ ਯਾਰ ਆ ਫੜ ਚਾਹੇ ਤਾਂ ਮੇਰੇ ਨਾਲ ਲੜੇ ਇਹ ਫੜ ਲੈ ਯਾਰ ਫੜ ਫੜ
ਹੀ ਕਰੀ ਆ ਨਹੀਂ ਨਹੀਂ ਹਾਂ ਹਾਂ ਉਹ ਫੜਾਂਗੇ ਫੇਰ ਹੀ ਜੇ ਨਾ
ਹੈ ਜੀ
ਕੋਈ ਨਹੀਂ
ਗੱਲ
ਕੁਛ ਨਹੀਂ ਸੌਦਾ ਕਰਦੇ ਹੋਣਗੇ ਜੀ।
ਉਹ ਯਾਰ ਕਿੱਡੀ ਕੁ ਗੱਲ ਆ ਇਹ
ਮੈਂ ਨਹੀਂ ਪੁੱਛਿਆ
ਕੀ ਪੁੱਛਿਆ ਮੈਨੂੰ
20 ਵਾਰੀ ਮਿਲਦੇ ਆ
ਕਹਿੰਦੇ ਬਹੁਤ ਨਰਮ ਬੰਦਾ ਉਹ ਵੀ ਯਾਰ ਉਹ ਜਿਹਾ ਹੀ ਆ ਟਰੈਕਟਰ ਤਾਂ ਮੇਰਾ ਤਾਂ ਉਹ ਯਾਰ
ਪਤਾ ਹੋਰ ਪਾ ਦੇਗਾ 500 ਹਜ਼ਾਰ ਹੋਰ ਕੀ ਹੋ ਜੂ ਆਹੋ ਹੋਰ ਐਂ ਗੱਲ ਹੀ ਆ ਹੋਰ ਕੀ ਪਾ ਦੇਗਾ ਵੀ ਮੈਂ ਤਾਂ ਤੈਨੂੰ 17 ਦਾ ਕਹਤਾ ਹੁਣ ਨਹੀਂ ਹੁਣ ਨਾ ਕਹੀਂ ਬਸ ਬਸ ਹਾਂ ਨਹੀਂ ਹੋਣਾ ਨਹੀਂ ਬਾਈ ਹਜ਼ਾਰ
ਹਜ਼ਾਰ ਕੀ ਫਰਕ ਹੈ ਹਜ਼ਾਰ ਨੂੰ ਹਜ਼ਾਰ ਹੀ ਨਹੀਂ ਮੰਨਦਾ ਤੂੰ ਇਹ ਕਿੰਨੇ ਦਾ ਕਹਿੰਦੇ ਨੇ ਇਹ 13 ਦਾ ਕਹਿੰਦੇ ਆ ਉਹਦਾ ਕੀ ਫਰਕ ਆ ਯਾਰ ਉਹ ਫੜ ਤਾਂ ਲੈ
ਉਹ ਫਿਰ ਮੈਂ ਕਸੇ ਆ ਜਾਨਾ
ਰੁਪਿਆ ਮੈਂ ਫੜ ਕੇ ਨਾ ਮੈਂ ਮੋੜ ਦੂੰ ਫਿਰ ਕੀ ਆ ਦੱਸ ਦੱਸ ਲੈ ਫੜ ਲੈਣੇ ਲੈ
ਚਾਹੇ ਲੜੇ ਇਹ
ਮੋੜਨਾ ਨੀਗਾ
ਨਾ ਫੇਰ ਮੈਂ ਉਹ ਕਿਹੜੀ
ਆਇਆ
ਓਏ ਨਹੀਂ ਤੂੰ ਦੱਸ ਨਾ ਸਹੀ ਪਾਓ ਪੈਸੇ ਪਾਓ 15000 ਦਾ ਭਰ ਦੋ ਯਾਰ
ਬੰਦਾ ਪਾਓ ਵੀ ਕੀ ਪਾਉਣੇ ਹਾਂ
ਐਵੇਂ ਹੀ ਭਰਦੇ 15 ਦਾ ਯਾਰ
ਚੱਲ ਭਰ ਯਾਰ ਭਰ ਦੇ 15 ਦਾ
ਨਹੀਂ ਹੋਣਾ। ਨਹੀਂ ਨਹੀਂ
ਉਹ ਭਰ ਦੇ 15 ਦਾ ਭਰ ਦੇ ਭਰ ਦੇ ਭਰ ਦੇ ਫੜ ਕੇ ਨਹੀਂ ਬਣਾਉਣਾ ਹੋਰ
ਭਰ ਦੇ ਹੁਣ ਤਾਂ ਲਾਸਟ ਹੀ ਹੈ ਵਿਚਾਲੋ ਵੱਟਿਆ ਇਹਦਾ ਵੱਟਿਆ ਹੈ।
ਕਿੰਨੇ ਦਾ
ਇਹਦਾ ਸੌਦਾ ਵੱਟਿਆ ਹੈ।
ਹੁਣ ਵਿਚਾਲੇ ਵੜਤਾ ਬੰਦਾ ਨਰਮਾ ਜੀ ਬੰਦਾ ਉਹ ਜਿਹਾ ਹੁੰਦਾ ਸੀ ਤੇਰਾ ਹਾਂ ਉਹਨੇ ਨਹੀਂ ਫੜ ਲਾ ਫਿਰ ਕੋਈ ਨਹੀਂ ਬਸ ਬਸ
ਕਿ ਮੈਂ ਬੰਦਾ ਦਾ ਮੈਨੂੰ ਪਤਾ ਮੈਂ ਹੁਣ ਛੱਡੀ ਤਾਂ ਨਾ ਭੈਣ ਤੈਨੂੰ ਕਿੰਨੇ ਦਾ ਹੋਰ ਕੀ ਹੈ ਕੀ ਕਿੰਨੇ ਦੀ ਗੱਲ
15000 ਯਾਰ ਵਿਚਾਲੋ ਵੜਤਾ
15000
ਮੈਨੂੰ ਤਾਂ ਤੂੰ ਰੰਗ ਪੈ ਗਿਆ
ਬਸ ਠੀਕ ਆ
ਨਹੀਂ
ਉਹ ਨਹੀਂ ਨਹੀਂ ਫੜ ਲਾ
17 ਦਾ ਕਹਿ
ਤੂੰ ਬਾਅਦ ਨਹੀਂ ਪੈਸੇ ਪੈਂਦੇ
ਹੁਣ ਓਏ ਹੁਣ
ਨਾ 17 ਦਾ 17 ਦਾ ਹੋਊ
ਕੋਈ ਨਾ
ਬਈ ਤੂੰ
ਜੇ ਤਾਂ
ਰਹਿਣ ਦੋ ਰਹਿਣ
ਤਾਂ ਐ ਕਹਿੰਦਾ ਵੀ ਕੱਲਾ ਕੱਲਾ ਆ ਕੇ
ਫੇਰ
ਕੱਲਾ ਨਹੀਂ ਆਉਂਦਾ ਅਗਲਾ
ਹਜ਼ਾਰ ਹਜ਼ਾਰ ਪਾਈ ਜਾਂਦਾ ਯਾਰ
ਤਾਂ ਯਾਰ ਹੁਣ ਜਮਾਂ ਹੀ ਤੇਰਾ ਉਹਦੀ ਧੱਕਾ ਗਾ ਯਾਰ
ਉਹ ਨਹੀਂ ਮੈਂ ਤਾਂ ਤੈਨੂੰ ਇੱਕ ਵੇਚਣ ਵਾਲੀ ਗੱਲ ਹੀ ਕਰੀ ਐ ਹਾਂ
ਭਰ ਦੇ 15 ਦਾ ਕੇਵਲ ਕੇਵਲ ਕਿਸੇ ਨੇ ਇਹਨੂੰ ਪੁੱਛਿਆ ਨਹੀਂ ਬਾਰੋ ਬਾਰ ਪੈਸੇ
ਮੈਂ ਉਹ ਪੁੱਛੋ ਨਾ ਪੁੱਛੋ ਯਾਰ
ਕਿਸੇ ਨੇ ਪਾਉ ਫਿਰ
ਬਾਰੋ ਬਾਰ ਉਹ ਨਹੀਂ ਨਹੀਂ
ਮੈਨੂੰ ਸਭ ਇੱਕ ਗੱਲ ਐ ਸਾਰੀ ਇੱਕ
ਉਹ ਨਹੀਂ ਇੱਕ ਗੱਲ ਹੁਣ ਮੈਂ ਚਾਹ ਵਾਲੇ ਨੂੰ ਕਹਦੇ ਆ ਕੇ
ਤੂੰ ਮੈਨੂੰ ਦੱਬੀ ਜਾਂਦੇ
ਬੰਦਾ ਬੋਲਦਾ ਜਮਾ ਨਹੀਂ ਬੋਲਿਆ ਮੇਰੀ ਗੱਲ ਸੁਣ ਲਾ ਹੁਣ ਕੀ ਹਜ਼ਾਰ ਖਣ
ਇਹਨੇ ਕੀ ਬੋਲਣਾ ਇਹਨੇ ਕੀ ਬੋਲਣਾ ਬੋਲੀ ਤਾਂ ਜਾਂਦੇ ਹੋ ਤੁਸੀਂ ਹੁਣ ਹੋਰ ਕੀ ਰਹਿ ਗਿਆ ਕਸਰ ਆਹ ਬੋਲੀ ਉਹ ਬੋਲੀ ਬੋਲਣ ਵਾਲੀ ਕੀ ਰਹਿ ਗਈ ਕੋਈ
ਬੋਲੀ ਤਾਂ ਹੁਣ ਪ- ਪ- ਪੈਸੇ ਹੀ ਪਾਉਂਦੇ ਆ
5000 ਪਾਤਾ ਹੁਣ ਬਿਨਾ ਪੁੱਛੇ ਯਾਰ ਫਿਰ ਅਸੀਂ 2-200 ਰੁਪਏ ਪਾਉਂਦੇ
ਗੱਲ
ਹਾਂ
ਇਹਦਾ ਪੱਖ
ਫਿਰ ਮੈਨੂੰ ਆਹ
ਜੇ ਉਹ ਜਿਹਾ
ਹੋਵੇ
ਪਾਉਣ ਦੇ
ਹੁੰਦਾ ਜੇ ਇਹਦਾ ਪੱਕ ਕਰਦੇ ਤਾਂ
ਗੱਲ ਸੁਣ ਮੇਰੀ 2000 ਇਕੱਠਾ ਪਾਇਆ ਤੇਰਾ ਤਾਂ 15 ਕਰਤਾ ਹੋਰ ਕੀ ਆਪਾਂ ਗੱਲ ਦਾ ਵੀਰੇ
ਕਹਿੰਦੇ ਹੁਣ ਤਾਂ ਬਹੁਤ ਹੁਣ ਤਾਂ ਐਂ ਆ ਪਤਾ 1000 2000 ਰੁਪਏ ਖਾਤਰ
ਮੈਂ ਤੈਨੂੰ
ਕਾਹਦੇ ਪਿੱਛੇ
ਕੋਈ ਬਾਹਲੇ ਉਹ ਨਹੀਂ ਹੁੰਦਾ
17 ਦਾ ਕਹਿੰਦਾ ਯਾਰ ਭਰ ਦੇ ਗੱਲ
ਉਹ ਯਾਰ ਹੁਣ ਨਹੀਂ ਹੁੰਦਾ ਪੈਸਾ ਜੇ ਤਾਂ ਦੇਣਾ ਤਾਂ ਤਾਂ ਸਾਈ ਫੜ ਲਾ ਖੁਸ਼ ਹੋ ਕੇ
17 ਨਹੀਂ ਹੁੰਦਾ ਫਿਰ ਜੇ ਤਾਂ ਜੇ ਤਾਂ 15 ਦਾ ਚੱਲ
ਨਾ ਨਾ ਲਿਆ ਫੜਾ ਯਾਰ ਉਹ ਖੁਸ਼
ਇਹ ਭਰੂਗਾ ਯਾਰ
ਫਿਰ ਰਹਿਣ ਦੇ
ਹੋ ਕੇ ਚੀਜ਼ ਹੀ ਨਹੀਂ ਦੇਣੀ
ਓ ਯਾਰ ਉੱਪ ਕਰ ਲਾ ਯਾਰ ਕਿਉਂ ਐ
ਉਹ ਨਹੀਂ ਨਹੀਂ
ਕੇਵਲ ਕਾਹਦੇ ਪਿੱਛੇ ਕਰਦਾ ਯਾਰ
ਕਰਦਾ ਯਾਰ
ਆ ਲੈ 15000
ਕਿੱਡੀ ਕੁ ਗੱਲ ਹੁੰਦੀ ਆ ਫੜ ਯਾਰ
ਕਹਿ ਯਾਰ ਬਾਈ ਯਾਰ ਆ ਬਾਈ ਕਹਿੰਦਾਗਾ
ਨਹੀਂ ਮੈਂ ਦੇ
ਉਹ ਫੜ ਲਾ ਯਾਰ
15000 ਲੈਤਾ ਭਾਈ ਤੂੰ ਵੱਧ ਨਹੀਂ ਦੇਣਾ
ਕਹਿ ਦੇ
ਉਹ ਫੜ ਲਾ ਯਾਰ ਮੰਨੀ ਦੀ ਹੁੰਦੀ ਆ ਗੱਲ 15000 15000
ਕੀ ਕੀ ਫੜਨਾ ਦੱਸ ਕਹਿ ਵੀ ਨਾ ਨਹੀਂ ਹੋਣਾ ਨਹੀਂ
15000
ਫਿਰ ਤਾਂ ਤੂੰ ਧੱਕਾ ਕਰਦਾ ਯਾਰ
ਫੇਰ ਰਹਿਣ ਦੇ ਰਹਿਣ ਦੇ ਧੱਕਾ ਨਹੀਂ ਹੈਗਾ
ਜਾਂ ਫਿਰ ਰਹਿਣ ਦੇ ਰਾਜੂ
ਫਿਰ ਕੀ ਫਾਇਦਾ
ਜਾਂ 16 ਦਾ ਹੋ ਗਿਆ ਯਾਰ
ਨਾ ਨਾ
ਉਹ ਨਹੀਂ ਯਾਰ ਨਹੀਂ ਯਾਰ
ਹੁਣ ਨਾ ਕਹੀਂ ਬਸ ਬਾ ਹੁਣ ਤਾਂ ਤੈਨੂੰ ਕਹਿ ਹੁਣ ਨਾ ਕਹਿ ਤਾਂ ਯਾਰ ਨਾ ਹੁਣ ਨਾ ਹਾਂ ਹਾਂ ਲੈ
ਇੱਧਰ ਗੱਲ ਸੁਣ ਇੱਧਰ ਗੱਲ ਸੁਣ ਫੜਦਾ ਯਾਰ ਇੱਧਰ ਗੱਲ ਸੁਣ ਮੇਰੀ ਉਹ ਗੱਲ ਸੁਣ ਆ ਫੜ 500 ਛੋੜ ਕਰਾਉਣੀ ਆ ਤੇ ਤੂੰ ਭਰ ਦੇ
ਬਾ ਉੱਤੇ ਕਰਦਾ ਪੰਜ ਸਾਢੇ 15 ਦਾ ਕਰ ਦੇ ਬਸ ਫੇਰ ਨਹੀਂ
ਵਾ ਕਰਤਾ
16 16 ਦਾ ਕਹਿ
ਛੋੜ ਨਾ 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 ਸਾਢੇ 15 ਦਾ
ਨਾ 15.5 ਦਾ
16 ਦਾ
ਨਾ ਨਾ
ਫੇਰ ਰੌਲਾ
ਹੁੰਦਾ 500 ਛੋੜ
500 ਤੈਨੂੰ ਛੱਡੂ
ਸਾਢੇ 15 ਲੈ ਫੇਰ ਤਾਂ 15 ਜੀ ਰਹਿ ਗਿਆ
500 ਕਰ
ਬਸ
500
ਸੌਦਾ ਹੀ ਕਰਨਾ ਹੁੰਦਾ ਫਿਰ
500
ਤੈਨੂੰ ਛੱਡੂ
15 ਚੋਂ ਵੀ ਕਰੇਗਾ ਹੀ
15 ਲੈਤਾ ਤੂੰ ਛੋਟ ਨਾ ਕਰੀ
500 ਤੈਨੂੰ ਛੱਡੂ ਬਸ ਠੀਕ
ਉਹ ਤਗੜਿਆ 15
ਕੋਈ ਨਹੀਂ ਯਾਰ ਤੂੰ
ਹੈ
ਚੋਂ ਵੀ ਕਰੇਗਾ ਹੀ
ਛੋਟ ਨਾ ਕਰੀ
17 ਦਾ ਭਰ 17 ਦਾ
ਗੱਲ ਤਾਂ ਗੱਲ ਨਹੀਂ ਸਮਝਦਾ ਯਾਰ ਕਾਹਦੇ ਪਿੱਛੇ ਉਹ ਕਰਦੇ ਹੋ ਤੁਸੀਂ
ਨਾ 15 ਦਾ ਭਰਿਆਗਾ 500 ਛੋਟ ਉਹਤੇ ਨਾ ਕਰੀ
17 ਦਾ ਭਰ
ਲੈ ਇਹ ਕੀ ਗੱਲ ਛੋਟ ਰਹਿਣ ਦੇ ਯਾਰ।
ਐਫੀਡੈਵਿਟ ਦੇ ਪੈਸੇ ਦੇ ਦੀ
ਛੋੜ ਨਾ ਕਰੀ
ਛੋੜ ਨਾ ਪਿੱਛੇ ਨਾ ਮਹਿੰਗਾ ਹੋਵੇ ਨਾ ਸਸਤਾ
ਉਹ ਤਾਂ
ਬੋਲਣਾ ਕੀ ਅਦਰਕ
ਉਹ ਤਾਂ ਚਾਹੇ ਲਿਖਾ ਲਾ ਚਾਹੇ ਨਾ ਲਿਖਾ ਲਾ ਭਰਦਾ ਕੁਛ ਦੇ ਜਾਣਾ ਤੇ ਕੀ ਹੈ
ਚਾਹੇ ਲਿਖਾ ਲਾ ਚਾਹੇ ਨਾ ਲਿਖਾ ਲਾ ਉਹ ਤਾਂ ਤੇਰੀ ਗੱਲ ਆ।
ਪਿਓ ਦਾ ਨੂੰ
17
ਪਿਓ ਦਾ ਨੂੰ।
ਗੁਲਜ਼ਾਰ ਸਿੰਘ।